Good morning friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵਜੇ ਆ ਪੌਣੇ ਦਸ। ਮੈਂ ਚਾਹ ਪੀ ਲਈ ਆ ਤੇ ਬਸ ਹੁਣ ਮੈਂ ਲੱਗੀ ਬਣਾਉਣ- ਦਾਲ ਨੂੰ ਤੜਕਾ ਲਾਉਣ। ਮੰਮੀ ਨੇ ਰਾਜਮਾਂਹ ਜਿਹੜੇ ਬੋਇਲ ਕਰਕੇ ਰੱਖ ਦਿੱਤੇ। ਅੱਜ ਮੇਰੀ ਸਿਸਟਰ ਨੇ ਆਉਣਾ ਸੀਗਾ, ਪਰ ਸ਼ਾਇਦ ਕੈਂਸਲ ਹੋ ਗਿਆ ਕਿਉਂਕਿ ਉਹ ਠੀਕ ਨਹੀਂ ਹੈਗੀ ਤਬੀਅਤ ਉਹਨਾਂ ਦੀ। ਤੇ ਬੈਨੀ ਸੁੱਤਾ ਪਿਆ ਆ ਤੇ ਹੁਣੇ ਇਹਨੂੰ ਸੁਲਾ ਕੇ ਮੰਮੀ ਬਾਹਰ ਗਏ ਆ ਤੇ ਮੰਮੀ ਨੇ ਰਾਜਮਾਂਹ ਬਾਹਰ ਕਰ ਦਿੱਤੇ ਆ। ਮੈਂ ਬਸ ਹੁਣ ਪਿਆਜ਼ ਜਿਹੜੇ ਆ ਉਹ ਕੱਟ ਕੇ ਤੜਕਾ ਵਗੈਰਾ ਲਾਉਣਾ ਆ, ਕੱਟੂੰਗੀ ਮੈਂ ਪਿਆਜ਼। ਇੱਥੇ ਬੋਇਲ ਕੀਤੇ ਹੋਏ ਆਲੂ। ਆਲੂ ਦੀ ਮੈਂ ਇੱਕ ਹੋਰ ਅੱਜ ਰੈਸਪੀ ਬਣਾਉਣੀ ਸੀ ਸਿਸਟਰ ਦੇ ਆਈ ਤੇ, ਪਰ ਸ਼ਾਇਦ ਉਹ ਨਹੀਂ ਆਊਗੇ। ਜੇ ਵੀ ਆਊਗੇ ਵੀ ਠੀਕ ਆ, ਨਹੀਂ ਵੀ ਆਊਗੇ ਤਾਂ ਵੀ ਬਣਾਉਣੀ ਹੈ ਕਿਉਂਕਿ ਆਲੂ ਬੋਇਲ ਕਰਕੇ ਰੱਖੇ ਆ, ਨਹੀਂ ਤਾਂ ਫਿਰ ਆਲੂ ਵਾਲੇ ਪਰੌਂਠੇ ਬਣਾਵਾਂਗੇ। ਉਹ ਕਹਿੰਦੀ ਸੀ ਮੈਂ ਦੱਸਦੀ ਆ ਫੋਨ ਕਰਕੇ ਆਉਣਾ ਕਿ ਨਹੀਂ। ਉਹ ਵਿਚਾਰੀ ਸੁੱਤੀ ਸੀ ਤਾਂ ਮੈਂ ਉਹਨੂੰ ਡਿਸਟਰਬ ਕਰ ਦਿੱਤਾ। ਤੇ ਹੁਣ ਨਾ ਸਾਡੇ ਮਤਲਬ ਕਿ ਇਹ ਕਾਮਿਕਸ ਅਰਾਈਵਿੰਗ ਟੁਡੇ ਜਾਣ ਦੇ ਦਿਨ ਜਿਹੜੇ ਆ ਨਾ ਉਹ ਲੱਗੇ ਹੀ ਜਾਂਦੇ, ਤਾਂ ਮੈਨੂੰ ਹੁਣ ਹੋਰ ਤਰ੍ਹਾਂ ਵੀ ਹੁੰਦੀ ਆ। ਮੈਨੂੰ ਇਹ ਵੀ ਡਰ ਲੱਗਦਾ ਕਿ ਮੈਂ ਇਕੱਲੀ ਉੱਥੇ ਸਾਂਭ ਵੀ ਲਵਾਂਗੀ, ਕਿਉਂਕਿ ਇਹ ਹੈਗਾ ਦੂਰ ਆ, ਇੰਨਾ ਕਿਰਾਇਆ ਖਰਚ ਕਰਕੇ ਵੀ ਜਾਣਾ ਆ ਤੇ ਪਤਾ ਨਹੀਂ। ਪਰ ਇਹ ਹੈ ਕਿ ਕੋਈ ਵੀ ਕੰਮ ਜਿਹੜਾ ਉਹ ਪੋਸੀਬਲ ਇੰਪੋਸੀਬਲ ਨਹੀਂ ਹੁੰਦਾ, ਸਾਰੇ ਸਾਂਭਦੇ ਹੀ ਆ ਉੱਥੇ ਬੱਚੇ ਨਾ ਆਪਣੇ। ਤੇ ਮੇਰਾ ਪਰ ਕੇਸ ਇੱਦਾਂ ਹੈ ਕਿ ਮੈਨੂੰ ਕਿਤੇ ਇੱਧਰ ਉੱਧਰ ਜੇ ਭੇਜ ਦਿੱਤਾ ਫਿਰ ਮੇਰਾ ਬਹੁਤ ਔਖਾ ਹੋ ਜਾਣਾ। ਜਿਹੜੀ ਚੀਜ਼ ਮੈਂ ਸਵੇਰੇ ਬਣਾਉਣੀ ਸੀ, ਸਵੇਰੇ ਤਾਂ ਨਹੀਂ ਬਣਾ ਪਾਈ ਤੇ ਮੈਂ ਹੁਣ ਬਣਾਉਣੀ ਹੈ ਚਾਹ ਦੇ ਨਾਲ। ਟਰਾਈ ਕੀਤਾ ਹੈ, ਸਾਰੇ ਆਲੂ ਨਹੀਂ ਯੂਜ਼ ਕੀਤੇ, ਮੈਂ ਦੋ ਆਲੂ ਯੂਜ਼ ਕੀਤੇ ਆ ਤੇ ਉਹਦੇ ਵਿੱਚੋਂ ਵੀ ਥੋੜ੍ਹਾ ਯੂ ਇੱਧਰ ਉੱਧਰ ਯੂਜ਼ ਕਰ ਲਿਆ ਸੀ ਮੈਂ। ਸਿਸਟਰ ਨੇ ਆਉਣਾ ਸੀਗਾ, ਉਹ ਬਿਮਾਰ ਆ, ਸ਼ਾਇਦ ਉਹਨਾਂ ਦਾ ਆਉਣਾ ਕੈਂਸਲ ਹੋ ਗਿਆ ਤੇ ਮੈਂ ਕਿਹਾ ਸੋ- ਚਲੋ ਆਪਾਂ ਚਾਹ ਨਾਲ ਥੋੜ੍ਹਾ ਜਿਹਾ ਬਣਾ ਕੇ ਟਰਾਈ ਕਰ ਲੈਂਦੇ ਆ। ਤੇ ਇਹਦੇ ਵਿੱਚ ਮੈਂ ਆਲੂ ਤੇ ਪਾਏ ਆ, ਕੀ ਕਹਿੰਦੇ ਉਹਨੂੰ, ਪੋਹੇ, ਕੀ ਕਹਿੰਦੇ ਆਪਣੇ ਚਿੜਬੇ ਕਹਿੰਦੇ ਆ ਨਾ ਪੰਜਾਬ 'ਚ, ਚਿੜਬੇ ਪਏ ਆ। ਤੇ ਬਾਕੀ ਜਿੱਦਾਂ ਆਪਾਂ ਧਨੀਆ, ਪਿਆਜ਼ ਛੋਟਾ ਛੋਟਾ ਬਰੀਕ ਬਰੀਕ ਕਰਕੇ ਜਿਹੜੇ ਵੀ ਸੁੱਕੇ ਮਸਾਲੇ ਨਾ ਆਪਣੀ ਮਰਜ਼ੀ ਨਾਲ ਪਾ ਸਕਦੇ। ਜੇ ਚਾਟ ਮਸਾਲਾ ਹੈਗਾ ਤਾਂ ਜ਼ਰੂਰ ਪਾਓ ਕਿਉਂਕਿ ਉਹਦੇ ਨਾਲ ਜ਼ਿਆਦਾ ਵਧੀਆ ਲੱਗਣਾ, ਸਾਡੇ ਕੋਲ ਹੈ ਨਹੀਂ ਆ ਤੇ ਮੈਨੂੰ ਹਰ ਵਾਰੀ ਮੰਗਵਾਉਣਾ ਭੁੱਲ ਜਾਂਦਾ। ਚਾਹ ਬਣਦੀ ਪਈ ਸੀ, ਮੈਂ ਇੱਧਰ ਉਤਾਰ ਦਿੱਤੀ ਆ ਤੇ ਪਹਿਲਾਂ ਮੈਂ ਇਹਨਾਂ ਨੂੰ ਫਰਾਈ ਕਰੂੰਗੀ ਥੋੜ੍ਹਾ ਜਿਹਾ, ਮਤਲਬ ਕਿ ਡੀਪ ਫਰਾਈ ਤਾਂ ਨਹੀਂ ਕਹਿ ਸਕਦੇ, ਥੋੜ੍ਹਾ ਜਿਹਾ ਇਹ ਸ਼ੈਲੋ ਪੈਨ ਆ ਤੇ ਜਿੰਨਾ ਆਇਲ ਆ ਉਹਦੇ ਵਿੱਚ ਬਸ ਮੈਂ ਕਰੂੰਗੀ ਟਰਾਈ। ਪਹਿਲਾਂ ਮੈਂ ਕਰਕੇ ਦੇਖਦੀ ਹਾਂ, ਹੁੰਦਾ ਵੀ ਆ, ਫਿਰ ਮੈਂ ਦਿਖਾਉਂਗੀ।
ਪੀ ਲਿਆ?
ਲੈ ਕੇ ਬਣਾਉਂਦੇ।
ਜਦ ਬਣੇਗਾ ਨਾ, ਖਾ ਕੇ ਦੱਸੀ, ਫਿਰ ਤੈਨੂੰ ਪਤਾ ਲੱਗ ਜਾਣਾ ਕਿਵੇਂ। ਜਿਹੜੇ ਚਿੜਵੇ ਨਹੀਂ ਹੁੰਦੇ, ਚਿੜਵੇ, ਪਤਾ ਚਿੜਵਿਆਂ ਦਾ?
ਆਲੂ ਵਾਲੇ।
ਹੈ?
ਆਲੂ ਵਾਲੇ।
ਨਹੀਂ, ਚਿੜਵੇ ਨਹੀਂ ਪਤਾ? ਪੋਹਾ ਜਿਹਦਾ ਬਣਾਈਦਾ, ਪਤਾ? ਪੋਹਾ ਖਾਧਾ ਕਦੀ? ਆ ਜਿਹੜੇ ਪਏ ਹੋਣੇ ਹੱਥ ਤੇ, ਚਿੜਵੇ ਖਾਧੇ ਨਹੀਂ ਕਦੀ?
ਹਮ।
ਲੈ, ਆ ਖਾਧੇ ਨਹੀਂ ਕਦੀ ਆਹ?
ਹਮ।
ਅੱਛਾ, ਇਹਨੂੰ ਪੋਹਾ ਕਹਿੰਦੇ ਆ। ਉਹ ਵਿੱਚ ਆਲੂਆਂ ਦੇ ਪਾ ਕੇ ਹਨਾ, ਉਹਦੀ ਟਿੱਕੀ ਬਣਾ ਕੇ ਫਿਰ ਉੱਤੇ ਆਹ ਸੂਜੀ ਲਾ ਕੇ ਉਹ ਹੈ। ਖਾ ਕਰ ਬਤਾਣਾ ਕੈਸੇ ਬਣੇ, ਬਣੂਗਾ। ਸੌਖਾ ਹੀ ਆ। ਆਲੂ ਉਬਾਲ ਕੇ ਨਾ ਫਿਰ ਉਹ ਕਰ ਲੈਣਾ, ਜਿਹੜੇ ਇਹੋ ਆ ਨਾ ਪੋਹੇ, ਇਹਨਾਂ ਨੂੰ ਮਾੜਾ ਜਿਹਾ ਪਾਣੀ 'ਚ ਧੋਣਾ, ਭੇਣਾ ਨੀਗਾ। ਫਿਰ ਦੋਨੇ ਇਕੱਠੇ ਕਰਕੇ ਨਾ ਇੱਦਾਂ ਜਿੱਦਾਂ ਆਟਾ ਜਿਹਾ ਗੁੰਨੀਦਾ, ਇੱਦਾਂ ਗੁੰਨ ਕੇ ਵਿੱਚ ਛੋਟਾ ਜਿਹਾ ਪਿਆਜ਼ ਪਾ ਲਓ ਬਰੀਕ ਬਰੀਕ, ਧਨੀਆ ਪਾ ਲਓ, ਮਸਾਲੇ ਜਿੱਦਾਂ ਨਮਕ, ਮਿਰਚ, ਹਲਦੀ ਪਾ ਕੇ ਬਸ ਇਕੱਠੇ ਕਰਕੇ ਤਾਂ ਉਹ ਜਿੱਦਾਂ ਟਿੱਕੀ ਜਿਹੀ ਬਣਾ ਲਈ, ਜਿਹੜੀ ਮਰਜ਼ੀ ਸ਼ੇਪ ਤਲ ਲਓ, ਜਿੱਦਾਂ ਪਕੌੜੇ ਤਲੀਦਾ। ਬਣਾਉਂਗੀ, ਬਣਾ ਲੂੰਗੀ ਕਿ ਨਹੀਂ? ਨਹੀਂ, ਟਰਾਈ ਕਰੀ। ਕਿੰਨੀ ਏਜ ਹੋ ਗਈ ਤੇਰੀ?
ਮੈਂ ਚੌਦਾਂ ਸਾਲਾਂ ਦੀ ਹਾਂ।
ਹੈ? ਚੌਦਾਂ ਦੀ ਹੈ ਨਾ, ਤਾਂ ਹੁਣ ਫਿਰ ਤੇ ਬਣਾਇਆ ਕਰ ਚੀਜ਼ਾਂ, ਜਿੱਦਾਂ ਪੋਹਾ ਬਣਾਇਆ ਕਰ, ਸੌਖਾ ਹੀ ਹੁੰਦਾ ਇਹ ਤਾਂ।
ਚੌਦਾਂ ਸਾਲਾਂ ਦੀ ਹਾਂ।
ਆਹ ਮੰਗਵਾ ਲਿਓ ਪੈਕੇਟ ਉੱਥੋਂ, ਕੈਂਟੀਨ ਚੋਂ ਮਿਲਦਾ ਬਹੁਤ, ਲੈ ਆਇਆ ਕਰੋ। ਇੱਦਾਂ ਥੋੜ੍ਹਾ ਜਿਹਾ ਪਾਣੀ 'ਚ ਧੋ ਕੇ ਨਾ, ਮੂੰਗਫਲੀ ਦੀਆਂ ਗਿਰੀਆਂ ਪੈ ਜਾਂਦੀਆਂ ਇਹਦੇ ਵਿੱਚ। ਜਿੱਦਾਂ ਮੂੰਗਫਲੀ ਦੀਆਂ ਗਿਰੀਆਂ ਨੂੰ ਪਹਿਲਾਂ ਤੇਲ 'ਚ ਫਰਾਈ ਕਰ ਲੈਣਾ, ਫਿਰ ਉਹਨਾਂ ਨੂੰ ਕੱਢ ਕੇ ਤੇ ਫਿਰ ਹੈ ਨਾ ਉਹ ਪਿਆਜ਼ ਨਹੀਂ ਜਿਹੜਾ ਹੁੰਦਾ, ਉਹਦਾ ਤੜਕਾ ਲਾ ਲੈਣਾ, ਹਰੀ ਮਿਰਚ ਪਾ ਲੈਣੀ ਆ ਤੇ ਵਿੱਚ ਨਮਕ, ਮਸਾਲਾ, ਹਲਦੀ ਪਾ ਕੇ ਤੇ ਜਿਹੜੇ ਉਹ ਧੋਤੇ ਹੋਣੇ ਆ ਆਹ, ਉਹ ਇੱਦਾਂ ਨਿਚੋੜ ਨਿਚੋੜ ਕੇ ਵਿੱਚ ਪਾ ਲੈਣੇ। ਚਲੋ ਨਿੰਬੂ ਪਾ ਲਓ ਉੱਤੇ, ਧਨੀਆ ਪਾ ਲਓ ਬਾਅਦ 'ਚ। ਬਹੁਤ ਸਵਾਦ ਬਣਦੇ ਚਾਹ ਨਾਲ।
ਤੇ ਮੈਗੀ ਮੂਗੀ ਖਾਂਦੇ ਹੋਣੇ ਬਸ, ਹਨਾ?
ਹਮ, ਮੈਗੀ ਵੀ ਘੱਟ ਹੀ।
ਕਿਉਂ?
ਮੈਗੀ ਵੀ ਨਹੀਂ ਖਾਂਦਾ।
ਕਾਹਤੋਂ?
ਉਦਾਂ ਹੀ।
ਦਿਲ ਨਹੀਂ ਕਰਦਾ? ਰੋਟੀ ਖਾਂਦੇ ਸਿੰਪਲ?
ਹਮ।
ਅੱਛਾ। ਨਹੀਂ, ਇਹ ਵੀ ਰੋਟੀ, ਇਹ ਵੀ ਹੈਲਦੀ ਆ, ਇਹਦਾ ਨੁਕਸਾਨ ਥੋੜੀ ਆ। ਪਕੌੜਿਆਂ ਤੋਂ ਜ਼ਿਆਦਾ ਵਧੀਆ ਆ। ਪਕੌੜੇ ਵੀ ਨਹੀਂ ਕੱਢਦੇ ਘੱਟ।
ਉਹ ਕਿਸੇ ਦਾ ਕਿਸੇ ਕਿਸੇ ਦਾ।
ਹੈ? ਕਿਸੇ ਕਿਸੇ ਦਾ। ਜੇ ਡੈਡੀ ਕੋਲੋਂ ਸੌਸ ਲੈ ਕੇ ਆ ਕੇ ਤਾਂ ਇਹਦੀ ਸੌਸ ਹੈਗੀ ਆ, ਛੋਟੇ ਛੋਟੇ ਜਿਹੜੇ ਪਾਊਚ ਜਿਹੇ ਹੁੰਦੇ ਇੱਕ ਪੈਕਟ ਵਾਲੇ। ਮੇਰਾ ਨਾਂ ਲੈ ਲਈ, ਕਹਿਣਾ ਖਰੇ ਖਰੀਦਣ ਆਈ ਆ। ਤੇ ਸ਼ਾਮ ਦਾ ਟਾਈਮ ਹੋ ਗਿਆ ਛੇ ਵਜੇ ਦਾ ਤੇ ਮੈਂ ਉੱਪਰ ਆਈ ਹਾਂ। ਮੈਂ ਨਾ ਮੀਸ਼ੋ ਤੋਂ ਬੈਨੀ ਦੀਆਂ ਉਹ ਮੰਗਵਾਈਆਂ ਸੀਗੀਆਂ, ਕੀ ਕਹਿੰਦੇ, ਅੰਡਰ ਸ਼ਰਟ, ਤੇ ਉਹ ਅੱਜ ਮੈਨੂੰ ਮਿਲਿਆ, ਉਹਨਾਂ ਨੂੰ ਮੈਂ ਵਾਸ਼ ਕਰਨ ਆਈ ਹਾਂ। ਤੇ ਬਾਡੀ ਇੱਕਦਮ ਇੱਦਾਂ ਹੋ ਗਈ, ਪੂਰੀ ਥੱਕੀ ਥੱਕੀ ਜੀ। ਮੈਂ ਸਵੇਰ ਦੇ ਕੌਮ ਵੀ ਨਹੀਂ ਕੀਤੀ ਸੀ, ਹੁਣ ਕੀਤੀ ਆ। ਤੇ ਨਹਾ ਕੇ ਬਸ ਮੈਂ ਇੱਦਾਂ ਹੀ ਸੀਗੀ। ਤੇ ਅੱਜ ਮੰਮੀ ਨੇ ਗਰਮ ਕੱਪੜੇ ਜਿਹੜੇ ਆ ਵਿੱਚ ਰੱਖੇ ਸਰਦੀਆਂ ਦੇ, ਜਿਹੜੀਆਂ ਰਜਾਈਆਂ, ਕੰਬਲ ਹਨਾ, ਤੇ ਜਿਹੜੀਆਂ ਕਾਟਨ ਦੀਆਂ ਚਾਦਰਾਂ ਲੈਣ ਵਾਲੀਆਂ ਹੁੰਦੀਆਂ ਉਹ ਬਾਹਰ ਕੱਢੀਆਂ। ਤਾਂ ਫਿਰ ਮੰਮੀ ਉਹ ਕੰਮ ਕਰਦੇ ਸੀ, ਮੈਂ ਇਹਨੂੰ ਲੈ ਕੇ ਥੱਲੇ ਬੈਠੀ ਸੀਗੀ। ਤੇ ਹੁਣ ਮੈਂ ਉੱਪਰ ਆਈ, ਮੈਂ ਸੋਚਿਆ ਕਿ ਇਹਨਾਂ ਨੂੰ ਵਾਸ਼ ਕਰ ਦੇਵਾਂ। ਅੰਡਰ ਸ਼ਰਟ ਬਹੁਤ ਮਤਲਬ ਸੋਹਣੀਆਂ ਆ, ਐਲੀਫੈਂਟ, ਡੌਗ, ਰੈਬਿਟ, ਇੱਦਾਂ ਇਹਨਾਂ ਤੇ ਸਟਿੱਕਰ ਜਿਹੇ ਲੱਗੇ ਆ, ਪਰ ਇਹ ਨਾ ਥੋੜ੍ਹੇ ਲੱਗਦੇ ਆ ਕਿ ਥੋੜ੍ਹੇ ਹਾਰਡ ਜਿਹੇ ਆ। ਤੇ ਮੈਂ ਇਹਨਾਂ ਨੂੰ ਹੁਣ ਵਾਸ਼ ਕਰਕੇ ਸੁੱਕਣੇ ਪਾ ਦਿੰਦੀ ਹਾਂ, ਕੱਲ੍ਹ ਯੂਜ਼ ਕਰਨੀਆਂ ਆ। ਤੇ ਇੱਕ ਸੌ ਗਿਆਰਾਂ ਦੀਆਂ ਤਿੰਨ ਆਈਆਂ ਆ। ਬਾਕੀ ਪਤਾ ਨਹੀਂ, ਕੱਪੜਾ ਵੈਸੇ ਤਾਂ ਵਧੀਆ ਲੱਗਦਾ, ਬਾਕੀ ਯੂਜ਼ ਕਰਕੇ ਪਤਾ ਲੱਗੂਗਾ। ਥੋੜ੍ਹੀਆਂ ਜਿਹੀਆਂ ਲੌਂਗ ਆ, ਅਗਰ ਇੰਨੀਆਂ ਕੁ ਹੁੰਦੀਆਂ ਨਾ ਫਿਰ ਸਹੀ ਸੀਗਾ। ਮੰਮੀ ਕਹਿੰਦੇ ਧੋ ਕੇ ਸ਼ਰਿੰਕ ਹੋ ਜਾਣੀਆਂ, ਬਾਕੀ ਦੇਖਦੇ। ਤਾਂ ਹੁਣ ਮੈਂ ਇਹਨਾਂ ਨੂੰ ਫਟਾਫਟ ਧੋ ਦਿੰਦੀ ਆ, ਤੇ ਕਿਉਂਕਿ ਥੋੜ੍ਹੀ ਥੋੜ੍ਹੀ ਧੁੱਪ ਹੈਗੀ ਆ ਤੇ ਸਵੇਰ ਤੱਕ ਸੁੱਕ ਜੂਗੀਆਂ। ਹੋ ਗਿਆ ਸੱਤ ਦਸ ਦਾ, ਮੈਂ ਇਹਨੂੰ ਲੈ ਕੇ ਇੱਥੇ ਬੈਠੀ ਆ, ਲੰਮਾ ਪਿਆ। ਮੈਂ ਉੱਪਰ ਆਈ ਸੀਗੀ ਕਿ ਇਹਨੂੰ ਥੋੜ੍ਹਾ ਘੁਮਾਵਾਂ ਹਨਾ ਥੋੜ੍ਹਾ, ਮੈਂ ਕਿਹਾ ਪਰੇ ਸੌਂ ਗਿਆ। ਤੇ ਬਸ ਹੁਣ ਮੈਂ ਵੀ ਥੱਲੇ ਚਲ ਜਾਣਾ ਤੇ ਚਾਹ ਪੀਊਂਗੀ। ਤੇ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ, ਕਿਉਂਕਿ ਹੋਰ ਕੋਈ ਸ਼ੂਟ ਕਰਨੇ ਨੂੰ ਹੈ ਨਹੀਂ, ਮੇਰੀ ਸਿਸਟਰ ਆਈ ਨਹੀਂ। ਤੇ ਸਵੇਰ ਦੇ ਰਾਜਮਾਂਹ ਬਣੇ ਆ, ਬਸ ਉਹੀ ਅਸੀਂ ਚੌਲ ਬਣਾ ਲੈਣੇ ਤੇ ਖਾ ਲੈਣੇ। ਤੇ ਕੱਲ੍ਹ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।